ਚਾਹੇ ਉਹ ਕਾਲੇ ਪਾਣੀ ਦੀ ਸਜ਼ਾ ਚਾਹੇ ਉਹ ਕੂਕਾ ਲੈਰ ਜੋਣ ਚਾਹੇ ਉਹ ਬੱਬਰ ਕਾਲੀ ਲੈ ਚੋਂ ਚਾਹੇ ਗਦਰੀ ਬਾਬੇ ਹੋਣ ਕੋਈ ਪਿੰਡ ਹੈ ਜਾਨੀ ਜਿੱਥੇ ਗੇਟ ਨਾ ਬਣਿਆ ਹੋਵੇ ਕਿਸੇ ਨੇ ਕਰੇ ਸ਼ਹੀਦ ਆਜ਼ਾਦੀ ਤੋਂ ਬਾਅਦ ਜਾਂ ਇਹਨੂੰ ਕਾਇਮ ਰੱਖਣ ਲਈ ਵੀ ਤੇ ਕਾਰਗਿਰਚ ਕਦੇ ਕਿਤੇ ਤੁਸੀਂ ਪੜਦੇ ਆਂ ਹਰ ਰੋਜ਼ ਤਿਰੰਗੇ 'ਚ ਲਿਫਟ ਕੇ ਸਾਡੇ ਨੌਜਵਾਨ ਦੀਆਂ ਪੁੱਤਾਂ ਦੀਆਂ ਲਾਸ਼ਾਂ ਹੁੰਦੀਆਂ ਨੇ ਅੱਜ ਵੀ ਖੜੇ ਇੱਕ ਤਣਕੇ ਹਾਲਕੇ ਜਾਦੀ ਸਾਨੂੰ ਮਹਿੰਗੀ ਬਹੁਤ ਪਈ 10 ਲੱਖ ਬੰਦਾ ਸਾਡਾ ਫੰਡ ਵੇਲੇ ਮਾਰੇ ਗਿਆ ਜਦੋਂ ਗੋਨੇ ਪੰਜਾਬਾ ਵੱਡੇ ਉਹ ਸਾਡੇ ਚਾਚੇ ਸਾਡੇ ਦਾਦੇ ਸਾਡੇ ਨਾਨੇ ਨਾਨੀਆਂ ਹੀ ਸੀਗੇ ਪਰ ਫਿਰ ਵੀ ਪੰਜਾਬੀਆਂ ਨੇ ਦੁਬਾਰਾ ਉਹਨਾਂ जख्मਾਂ ਤੇ ਮਲਮ ਲਾ ਕੇ ਉੱਠ ਕੇ ਫਿਰ ਦੇਸ਼ ਦੇ ਵਿੱਚ ਚਾਹੇ ਹਰੀ ਕ੍ਰਾਂਤੀ ਹੋਵੇ ਚਾਹੇ ਕੋਈ ਵੀ ਪੰਜਾਬ ਪੰਜਾਬ ਜਿਹੜਾ ਹੈ ਕਦੇ ਵੀ ਕਿਸੇ ਲਹਿਰ ਦੇ ਪਿੱਛੇ ਨਹੀਂ ਰਿਹਾ ਸੁਮਾ ਹਰ ਸਾਲ ਇੱਥੇ ਆਉਣਾ ਮਜਦੂ ਐਮਪੀ ਨੇ ਜਦ ਮੁੱਖ ਮੰਤਰੀ ਨਹੀਂ ਬੀਸਨੇ ਉਦੋਂ ਵੀ ਇੱਥੇ ਆਉਂਦਾ ਇਹ ਨਹੀਂ ਆਇਆ ਕਿ ਮੁੱਖ ਮੰਤਰੀ ਸਿਰ ਵੱਡੇ ਵੱਡੇ ਫੰਕਸ਼ਨ ਨਹੀਂ ਜਾਂਦਾ ਹੁੰਦਾ ਜੀ ਇਹ ਤਾਂ ਛੋਟਾ ਜਿਹਾ ਫੰਕਸ਼ਨ ਹੈ ਜੀ ਇੱਥੇ ਲੱਗ ਕੇ ਨਹੀਂ ਫੰਕਸ਼ਨ ਛੋਟਾ ਵੱਡਾ ਨਹੀਂ ਹੁੰਦਾ ਸ਼ਹੀਦੀ ਸ਼ਹੀਦੀ ਦਾ ਕੋਈ ਰੈਂਕ ਨਹੀਂ ਹੁੰਦਾ ਕੋਈ ਵੱਡਾ ਸ਼ਹੀਦ ਹੈ ਜਾਂ ਕੋਈ ਛੋਟਾ ਸ਼ਹੀਦ ਸੋ ਸਹੀ ਉਹਨਾਂ ਸ਼ਹੀਦਾਂ ਨੂੰ ਤੁਮਸਤਕ ਹੋਣ ਦਾ ਸਕੇ ਜਿੱਤੇ ਆਏ ਆਰ ਜੇਪਿੰਡ ਨੂੰ ਇੱਕ ਸ਼ਾਨਦਾਰ ਆਧੁਨਿਕ ਤਕਨੀਕ ਨਾਲ ਲੈਸ ਇੱਕ ਲਾਇਬ੍ਰੇਰੀ ਦਿੱਤੀ ਜਾ ਰਹੀ ਹੈ ਹਰ ਵਿਧਾਨ ਸਭਾ ਹਰ ਕੇਚ ਵਿਆਰੀ ਲਾਇਬ੍ਰੇਰੀ ਦਿੱਤੀ ਜਾ ਰਹੀ ਹੈ ਇਹ ਕਿੰਵੀ ਇਹ 6ਵੀਂ ਹੋਗੀ ਇਸ ਹਲਕੇ ਦੀ ਉਸ ਲਾਇਬ੍ਰੇਰੀ ਦੇ ਵਿੱਚ ਏਸੀ ਲਾਇਬ੍ਰੇਰੀ ਹੈ ਬਾਥਰੂਮ ਨੇ ਸ਼ਾਨਦਾਰ ਫਰਨੀਚਰ ਹੈ 900 ਤੋਂ ਵੱਧ ਕਿਤਾਬਾਂ ਪਈਆਂ ਕੰਪੀਟੀਸ਼ਨ ਦੀਆਂ ਕਿਤਾਬਾਂ ਨੇ ਸਿਲੇਬਸ ਦੀਆਂ ਵੀ ਕਿਤਾਬਾਂ ਨੇ ਕਈ ਵਾਰੀ ਤਹੇ ਮਾਹੌਲ ਨਹੀਂ ਪੜੰਦਾ ਪੜਦਾ ਬੱਚਿਆਂ ਦਾ ਤਾਂ ਜਾ ਕੇ ਲਾਇਬ੍ਰੇਰੀ ਜਾ ਕੇ ਬੱਚੇ ਪੜ ਸਕਦੇ ਨੇ ਦੇ ਕੰਪੀਟੀਸ਼ਨ ਦੀਆਂ ਕਿਤਾਬਾਂ ਨੇ ਪੰਜਾਬ ਪੁਰਸਕਾਰ ਪ੍ਰਤੀ ਹੋਣਾ ਹੈ ਪਟਵਾਰੀ ਦਾ ਇਗਜ਼ਾਮ ਕਿਵੇਂ ਹੋਊਗਾ ਇੰਸਪੈਕਟਰ ਕਿਵੇਂ ਬਣਨਾ ਹੈ ਡੀਐਸਪੀ ਕਿਵੇਂ ਬਣਨਾ ਹੈ ਸਾਰੀ ਗੱਲ ਪਤਾਈ ਜਦੋਂ ਮਾਜੀ ਜਾਕਰ ਤੇ ਕੰਪੀਟੀਸ਼ਨ ਨਹੀਂ ਆ ਤਾਂ ਆਪਾਂ ਬੜੋ ਨੰਬਰ ਲਾਓ ਮੈਟਲਿਸਟ ਦੇ ਵਿੱਚ ਆ ਜਾਓ ਉਸ ਤੋਂ ਬਾਅਦ ਤੁਹਾਡੀ ਜ਼ਿੰਮੇਵਾਰੀ ਖਤਮ ਸਾਡੀ ਜ਼ਿੰਮੇਵਾਰੀ ਸ਼ੁਰੂ ਤੁਹਾਨੂੰ ਕੋਈ ਚਿੱਠੀ ਆਊਗੀ ਈਮੇਲ ਆਊ ਫੋਨ ਆਊਗਾ ਕਿ ਆ ਫਲਾਨੀ ਕੁਰਸੀ ਤੇਰਾ ਇੰਤਜ਼ਾਰ ਕਰ ਰਹੀ ਹੈ ਆ ਜਾ ਤਾਈਂ ਸਰਕਾਰੀ ਨੌਕਰੀ ਅੱਜ ਅਰਬਸੋ ਦੀ ਜੁਕਤੀ ਪੱਤਰ ਸਮਾਰੋਹ ਹਰ ਹਫ਼ਤੇ ਹੁੰਦਾ ਰਹਿੰਦਾ ਹੁੰਦਾ ਭੁੱਲ ਵੀ ਗਏ ਕਿੰਨੇ ਹੋ ਗਏ 44666 ਤੋਂ ਉੱਪਰ ਨੌਕਰੀਆਂ ਸਰਕਾਰੀ ਵੱਖ-ਵੱਖ ਰਜਿਸਟਰੀ ਚੁੱਕੇ ਆ ਹੁਣ ਆਉਣ ਵਾਲੇ ਦਿਨਾਂ ਚ ਬਹੁਤ ਸਾਰੀਆਂ ਨੌਕਰੀਆਂ ਤਿਆਰ ਨੇ ਕਈ ਵਾਰੀ ਬੱਚੇ ਬੋਲਣ ਲੱਗ ਜਾਂਦੇ ਆ ਅੱਗੇ ਕਿ ਮੈਂ ਅਸੀਬ ਕੁਝ ਦੱਸਣਾ ਜੀ ਇਹ ਨੌਕਰੀ ਕਿਵੇਂ ਮਿਲਦੀ ਹੈ ਰੋਣ ਲੱਗ ਜਾਂਦੇ ਆ ਇਹ ਕਹਿੰਦੇ ਅਸੀਂ ਹਾਈ ਲੈਸ ਕਰ ਲਈ ਸੀ ਬਾਹਰ ਜਾਣ ਦੀ ਤਿਆਰੀ ਸੀ ਪਰ ਪਿਤਾ ਜੀ ਕਹਿੰਦੇ ਇੱਕ ਮੌਕਾ ਹੋਰ ਦੇਖ ਲੈ ਇੱਥੇ ਨੌਕਰੀਆਂ ਮਿਲਣ ਲੱਗੀਆਂ ਹੁਣ ਕੋਈ ਕਹਿੰਦਾ ਮੈਂ 15 ਸਾਲ ਤੋਂ ਟਰਾਈ ਕਰ ਰਿਆ ਸੀ ਗੱਲ ਨਹੀਂ ਬਣੀ ਮੇਰੇ ਕੋਲ ਪੈਸੇ ਨਹੀਂ ਸੀ ਮੇਰੇ ਕੋਲ ਸਪਾਰਸ਼ ਨਹੀਂ ਸੀ ਮੈਂ ਥੋਕਾ ਤੇ ਨੰਬਰਾਂ ਨਾਲ ਨੌਕਰੀ ਲੈਣ ਦੀ ਸੀ ਪਰ ਐਫਸੀ ਇੰਦਰ ਹੀ ਹੋਇਆ ਐਫਸੀ ਜੋ ਸਿਲੇਬਸ ਆਇਆ ਉਹ ਸਿਲੇਬਸ ਦੇ ਵਿੱਚੋਂ ਪੇਪਲ ਆਇਆ ਪੇਪਰ 'ਚੋਂ ਨੰਬਰ ਆਏ ਤੇ ਨੰਬਰ ਆਇਆ ਤੁਹਾਨੂੰ ਅੱਜ ਮੈਂ ਪਰਿਵਾਰੀ ਬਣ ਰਿਆਂ ਦੀ ਅੱਜ ਮੈਂ ਹੈੱਡ ਕੁੱਕ ਬਣ ਰਿਆਂ ਦੀ ਅੱਜ ਮੈਂ ਫਾਇਰਮੈਨ ਦੇ ਵਿੱਚ ਜਿਹੜਾ ਫਾਇਰ ਬ੍ਰਿਗੇਡ ਦੇ ਵਿੱਚ ਫਾਇਰ ਡਰਾਈਵਰ ਦੇ ਤੌਰ ਤੇ ਕੰਮ ਕੀ ਹੋਈ ਬੜੇ ਕਹਾਣੀਆਂ ਇੱਕ ਕੁੜੀ ਨੇ ਬਰਸੋ ਦੀ ਗੱਲ ਹੈ ਸੁਣਿਆ ਵੀ ਹੋਣਾ ਕੋਨੇ ਨੂੰ ਹੀ ਨੌਕਰੀ ਮਿਲੀ ਹੈ ਜਗਰਾਉਂਦੀ ਹੈ ਉਹ ਕਹਿੰਦੀ ਮੈਂ ਲੁਧਿਆਣਾ ਇੱਕ ਅਕੈਡਮੀ ਚ ਪ੍ਰਾਈਵੇਟ ਪੜਾਉਂਦੀ ਸੀ ਟੀਚਰ ਸੀ ਉਹ ਪੜਾਉਂਦੀ ਤੀਨੂ ਸੀ ਜਿਹੜੇ ਕਹਿੰਦੇ ਕੈਨੇਡਾ ਤੋਂ ਆਸਟ੍ਰੇਲੀਆ ਤੋਂ ਆਪਣੀ ਪੀਆਰ ਛੱਡ ਕੇ ਉਧਰੋਂ ਮੁੰਡੇ ਇੱਧਰ ਆਏ ਨੇ ਵਾਪਸ ਵੀ ਉਹ ਪੰਜਾਬ 'ਚ ਨੌਕਰੀ ਕਰਨੀ ਹੈ ਅਸੀਂ ਉਹਨਾਂ ਨੂੰ ਕੰਪੀਟੀਸ਼ਨ ਦੀਆਂ ਤਿਆਰੀਆਂ ਕਰਾਉਂਦੇ ਆ ਕਿਉਂਕਿ ਜਦੋਂ ਇੱਧਰੋਂ ਗਏ ਸੀਗੇ ਉਹ 10ਵੀਂ ਜਾਂ ਪਲੱਸ 2 ਤੋਂ ਵੱਧ ਐਲੈਕਸ ਕਰਕੇ ਗਏ ਹੋਣਗੇ 10ਵੀਂ ਤੇ ਪਲੱਸ 2 ਉਹਨਾਂ ਦੀ ਕੁਆਲਿਫਿਕੇਸ਼ਨ ਹੈ ਪਰ ਜਿਹੜੇ ਕੰਪੀਟੀਸ਼ਨ ਦੇ ਇਗਜ਼ਾਮ ਨੇ ਉਹਨਾਂ ਵਾਸਤੇ ਅੱਗੇ ਹੋਰ ਪੜਾਈ ਦੀ ਲੋੜ ਹੈ ਤਾਂ ਉਹਨਾਂ ਵਾਸਤੇ ਅਕੈਡਮਿਕ ਹੋਲੀ ਕਿਸੇ ਨੇ ਕਿ ਜਿਹੜੇ ਉੱਤਰੋ ਆ ਰਹੇ ਉਹਨਾਂ ਨੂੰ ਪੜਾਈਏ ਤੁਸੀਂ ਇਹ ਤਾਂ ਜਗਾ ਜਗਾ ਲਿਖਿਆ ਦੇਖਿਆ ਹੋਣਾ ਕਿ ਵਿਦੇਸ਼ ਜਾਣ ਲਈ ਫਲਾਨੀ ਪੜਾਈ ਕਰ ਲਈ ਇੱਥੇ ਮਿਲੋ ਪਰ ਇਹ ਤਾਂ ਦਿੱਲੀ ਕੇ ਦੇਖਿਆ ਮੈਂ ਕਿ ਵਿਦੇਸ਼ ਤੋਂ ਆਏ ਹੋਏ ਲਈ ਇੱਥੇ ਪੜਾਈ ਦਾ ਇੰਤਜ਼ਾਮ ਹੈ ਤੇ ਇੱਥੇ ਪੰਜਾਬ ਚ ਲੋਕੇ ਲੈਣ ਲਈ ਮਿਲੋ ਉਹ ਮੈਂ ਨਹੀਂ ਕਹਿੰਦਾ ਸ਼ੰਦੀਪ ਗਵਾਨ ਅਕਲ ਪਰਸੋ ਕਢੀ ਨੇ ਵੀਡੀਓ ਦੇ ਵਿੱਚ ਬੋਲੀ ਜਦੋਂ ਉਹ ਨੌਕਰੀ ਮਰਤੀ ਸਮਾਂ ਪਹਿਲਾਂ ਵੀ ਕਿਹਾ ਸੀਗਾ ਅੱਜ ਮੈਂ ਤੀਜੀ ਵਾਰ ਭਾਰਦਾ ਝੰਡਾ ਨਗਰ ਤੋਂ ਲੈ ਆ ਰਿਹਾ ਹਾਂ ਮੈਂ ਪਹਿਲਾਂ ਇਹ ਕਹਿ ਸੀ ਝੰਡੇ ਨੂੰ ਉੱਪਰ ਲੈ ਕੇ ਜਾਣਾ ਝੰਡਾ ਸਾਡਾ ਹੈ ਇਹ ਝੰਡਾ ਸਾਡੇ ਪੁਰਖਿਆਂ ਦੇ ਖੂਨ ਨਾਲ ਸਿੰਜਿਆ ਹੋਇਆ ਹੈ ਸਾਡਾ ਦੇਸ਼ ਇਹ ਫੁੱਲ ਬਾਰੇ ਇਹ ਰੰਗ ਫੁੱਲਾਂ ਦੇ ਅਲੱਗ-ਅਲੱਗ ਨੇ ਸਬੰਧ ਫੁੱਲਾਂ ਦੇ ਅਲੱਗ-ਅਲੱਗ ਹੈ ਚੰਦਰਸ਼ੇਖਰ ਯਾ ਜੂਪੀ ਤੋਂ ਸੀ ਅਸ਼ਫਾਕ ਖੁੱਲਾ ਜੂਪੀ ਤੋਂ ਸੀ ਸੁਭਾਸ਼ ਚੰਦਰ ਪੋਸਟਲ ਕੱਟੇ ਤੋਂ ਸੀ ਰਾਜਗੁਰੂ ਬੂਨੇ ਤੋਂ ਸੀ ਭਗਤ ਸਿੰਘ ਪੰਜਾਬ ਤੋਂ ਸੀ ਇੱਥੇ ਲੜ ਰਹੇ ਸੀ ਦੇਸ਼ ਵਾਸਤੇ ਲੜੇ ਜੇ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਤਾਂ ਅੱਜ ਖੜੇ ਆ ਮੰਤਰੀ ਬਣੇ ਮੁੱਖ ਮੰਤਰੀ ਬਣੇ ਵਿਧਾਇਕ ਬਣੇ ਆ ਅੱਜ ਇੱਥੇ ਲੜੇ ਉਹਨਾਂ ਨੇ ਵਾਰੀਆਂ ਦੇੜੀਆਂ ਪੈਂਦੀਆਂ ਵਾਰੀਆਂ ਇੱਕ ਰਾਜਾ ਸੀ ਉਹ ਕਹਿੰਦਾ ਮੈਂ ਰਾਜਾ ਤਾਂ ਹੈਗਾ ਪਰ ਮੈਂ ਮਸ਼ਹੂਰ ਨਹੀਂ ਹੈਗਾ ਮੈਂ ਲੋਕਾਂ ਦੇ ਬਿਨਾਂ ਤੇ ਮਸ਼ਹੂਰ ਕਿਵੇਂ ਹੋਵਾਂ ਰਾਜੇ ਨੇ ਆਪਣੇ ਵਜ਼ੀਰ ਬੁਲਾਏ ਕਿ ਇੱਕ ਵੇਲੇ ਕੋਈ ਗਿਆ ਨਿਕਲ ਰਾਮਨ ਪ੍ਰਤੀਸਥਾ ਭਗਿਆ ਬੈਠ ਗੋਵਰਿੰਮੈਂਟ ਨਾਲ ਜਾ ਕੇ ਬਹੁਤ ਰਾਜਾ ਸੀ ਉਹ ਕਹਿੰਦਾ ਮੈਂ ਮਸ਼ਹੂਰ ਕਿਵੇਂ ਹੋਵਾਂ ਵਜ਼ੀਰ ਬੁਲਾਏ ਸਲਾਹਕਾਰ ਬੁਲਾਏ ਉਹ ਕਹਿੰਦੇ ਜੀ ਖਜ਼ਾਨੇ ਦਾ ਮੂੰਹ ਪਬਲਿਕ ਵੱਲ ਖੋਲੋ ਮਸ਼ਹੂਰ ਹੋ ਜਾਵੇਂ ਬੱਲੇ ਬੱਲੇ ਉਹ ਵੀ ਫੱਟੀ ਇਹ ਵੀ ਠੀਕ ਐ ਅਨਾਉਂਸਮੈਂਟ ਕਰਤੀ ਕਿ ਖਜ਼ਾਨੇ ਦਾ ਮੂੰਹ ਖੋਲਤਾ ਜੀ ਰਾਜੇ ਨੇ ਲਾਈਨ ਬਣਾ ਕੇ ਆਜੋ ਕੱਲ ਨੂੰ ਮਹਿਲਾ ਮੂਲ ਤੁਹਾਨੂੰ ਖਜ਼ਾਨੇ ਤੋਂ ਹਿੱਸਾ ਮਿਲੂਗਾ ਕਿਸੇ ਨੂੰ ਸੋਨੇ ਦੀਆਂ ਮੋਹਰਾਂ ਮਿਲੀ ਜਾਣ ਕਿਸੇ ਨੂੰ ਚਾਂਦੀ ਦੇ ਟਕੇ ਮਿਲੀ ਜਾਣ ਜੇ ਲੋਕ ਲਾਈਨਾਂ ਵੱਲ ਕੇ ਇੱਕ ਵਿੱਚ ਫਕੀਰ ਬੰਦਾ ਵੀ ਆ ਗਿਆ ਰੱਬ ਦਾ ਬੰਦਾ ਭਗਤ ਮਸਤ ਬੰਦਾ ਸਾਧੂ ਸੰਤ ਉਹ ਵੀ ਲੈ ਚ ਲਗਾਇਆ ਲੋਕਾਂ ਦੇ ਦਿਲਾਂ ਵਿੱਚ ਵਸਣ ਵਾਸਤੇ ਕੀ ਕਰਨਾ ਪੈਣਾ ਵੀ ਬਹੁਤ ਵਧੀਆ ਐਗਜ਼ਾਮਪਲ ਹੈ ਧਿਆਨ ਨਾਲ ਸੁਣਿਓ ਜਦੋਂ ਉਹਦੀ ਵਾਰੀ ਆਈ ਫਕੀਰ ਦੀ ਤਾਂ ਨੇ ਦੇਖਿਆ ਖੱਬੇ ਪਾਸੇ ਇੱਕ ਅਪਾਹਜ ਬੰਦਾ ਬੈਠਾ ਸੀ ਉਹ ਫਕੀਰ ਕਹਿੰਦਾ ਯਾਰ ਦਾ ਹੈਂਡੀਕੈਪ ਤੇ ਤੂੰ ਆ ਜਿਹੜੇ ਲਾਈਨ ਚ ਵੀ ਨਹੀਂ ਲੱਗਾ ਲਾਈਨ ਹੀ ਬਹੁਤ ਲੰਬੀ ਹੈ ਤੇਰੀ ਦਵਾਈ ਨਹੀਂ ਆਉਣੀ ਹੈ ਤੂੰ ਇਦਾਂ ਕਰ ਤੂੰ ਮੇਰੀ ਵਾਰੀ ਲੈ ਲੈ ਮੈਂ ਦੂਜੇ ਲਾਈਨ ਚ ਲੱਗ ਜਾਣਾ ਕੋਈ ਗੱਲ ਨਹੀਂ ਉਹਨੇ ਆਪਣੀ ਵਾਰੀ ਉਸ ਆਪਾ ਹੱਥ ਮੰਨ ਲਿਖਤੀ ਆਪ ਪਿੱਛੇ ਜਾ ਕੇ ਲਾਈਨ ਸਰ ਫਿਰ ਫਿਰ ਉਸ ਬਗੀਰ ਦੀ ਵਾਰੀ ਆਈ ਉਹਨੇ ਤੇਰੇ ਪਾਸੇ ਦੇਖਿਆ ਜੱਖ ਵੀ ਬੰਦਾ ਬਟਾ ਗਿਆ ਤੇ ਤਸੱਟਾ ਵੱਜੀ ਹੋਈ ਐ ਨੇ ਉਹ ਤਾਂ ਬੈਠਾ ਲੱਗੇ ਤੁਰ ਬੜਿਆ ਬਿੜੀ ਵਾਜਦਾ ਲੈ ਨਹੀਂ ਬੋਲੰਗੀ ਹੈ ਤੂ ਲਾਈਨ ਚ ਨਹੀਂ ਲੱਗਿਆ ਜੀ ਤੇ ਕਬਾਰੀ ਨਹੀਂ ਹੋਣੀ ਤੂੰ ਐਦਾ ਕਰ ਮੇਰੀ ਵਾਰੀ ਲੱਗਾ ਮੈਂ ਦਵਾਰਾਂ ਦੇ ਵਿੱਚ ਲਾਈਨ ਚ ਜਦੋਂ 7-8 ਵਾਰ ਐਦਾ ਕੀਤਾ ਤਾਂ ਪੂਰੇ ਸ਼ਹਿਰ ਚ ਰਾਜੇ ਦਾ ਕੋਈ ਨਾ ਹੀ ਨਾ ਰਵੇ ਫਕੀਰ ਦੀ ਬੱਲੇ ਬੱਲੇ ਹੋ ਜਾਂਦੇ ਨੇ ਟੜਕੇ ਦਾ ਬੰਦਾ ਆਇਆ ਵੀ ਸਵੇਰ ਦਾ ਵਾਰੀ ਨਹੀਂ ਦੇਈ ਜਾਂਦਾ ਓਏ ਵੀ ਆਉਂਦੀ ਵਾਰੀ ਆਉਂਦੀ ਐ ਕਿਸੇ ਹੋਰ ਨੂੰ ਦੇ ਕੇ ਫੇਰ ਲਾਈਨ ਚ ਲੱਗ ਜਾਂਦਾ ਫਕੀਰ ਦੀ ਬੱਲੇ ਬੱਲੇ ਹੋਈ ਭਈ ਜੋ ਰਾਜੇ ਨੂੰ ਪਤਾ ਲੱਗਿਆ ਵੀ ਖਜ਼ਾਨਾ ਮੈਂ ਵੱਢ ਰਿਹਾ ਬੱਲੇ ਉਹਦੇ ਫਕੀਰ ਦੀ ਹੋ ਜਾਂਦੀ ਐ। ਪਰ ਬੱਲੇ ਵਾਲੇ ਕਹਿੰਦੇ ਖਜ਼ਾਨਾ ਵੱਢ ਰਿਆ ਸੀਗਾ। ਬੜਾ ਗੁੱਸਾ ਆਇਆ ਰਾਜੇ ਨੂੰ। ਕਹਿੰਦਾ ਕੋਈ ਨਹੀਂ ਮੈਂ ਜਾਣਾਂ ਆਪੋ। ਮੈਂ ਕਰਦਾ ਬੰਦੇ। ਰਾਜਾ ਖੜਾ ਹੋ ਗਿਆ। ਉਹ ਫਕੀਰ ਦੀ ਵਾਰੀ ਆ ਗਈ। ਜਦੋਂ ਫਕੀਰ ਵਿਭਾਗ ਆ ਗਿਆ ਰਾਜਾ ਨੂੰ ਕੁਝ ਦੇਣ ਲੱਗੇ ਕਹਿੰਦਾ ਨਹੀਂ। ਉਹ ਬੰਦਾ ਕਦੋਂ ਦਾ ਬੈਠਾ ਹੀ। ਇਹ ਤਾਂ ਵਿਚਾਰੇ ਤੋਂ ਲਾਈਨ 'ਚ ਲੱਗਿਆ ਵੀ ਜਾਣਾ। ਲੰਬੀ ਲਾਈਨ ਹੈ ਬਹੁਤ ਜ਼ਿਆਦਾ। ਵੀਰ ਬਾਈ ਕਿਉਣੀ। ਮੈਂ ਦੁਬਾਰਾ ਹੋਣਾ ਜੀ ਇਹਨੂੰ ਮੇਰੀ ਜਗ੍ਹਾ ਤੇ ਇਹਨੂੰ ਦੇ ਦੋ ਜੀ ਤਾਂ ਰਾਜੇ ਨੇ ਵੀ ਭਾਂ ਭਾਈ ਇਹਨਾਂ ਕਾਲ ਸੋੜੇ ਖਤੀਰਾ ਸਵੇਰ ਤੋਂ 10 15 ਵਾਰੀ ਇਹ ਕੰਮ ਕਰ ਚੁੱਕੇ ਤੂੰ ਜੋ ਤੇਰੀ ਵਾਰੀ ਆਉਂਦੀ ਐ ਤੂੰ ਆਪ ਲੈਂਦਾ ਨਹੀਂ ਕੋਚ ਕਿਸੇ ਹੋਰ ਨੂੰ ਦੇ ਕੇ ਆ ਫੇਰ ਲੈਣ ਚ ਲੱਗ ਜਾਂਦਾ ਹੈ ਗਲਤ ਗੱਲ ਐ ਖਤੀਰ ਕਹਿੰਦਾ ਕੋਈ ਗਲਤ ਗੱਲ ਨਹੀਂ ਰਾਜੇ ਸਾਹਿਬ ਆਪਾਂ ਦੋਨੇ ਇੱਕੋ ਜਿਹੇ ਆਂ ਨਹੀਂ ਕੋ ਜਿਹੇ ਕਿਵੇਂ ਕਿਰਵੀ ਦੁਨਿਆ ਦੇ ਅੱਗੇ ਕੋਈ ਫਰਕ ਨਹੀਂ ਕਹਿੰਦਾ ਮੈਂ ਰਹਾ ਜਾਂ ਤੂੰ ਫਕੀਰ ਹੈ ਫਰਕ ਕਿਉਂ ਨਹੀਂ ਉਹ ਕਹਿੰਦਾ ਗੱਲ ਸੁਣ ਰਾਇਆ ਸਾਹਿਬ ਫਰਕ ਕੋਈ ਨਹੀਂ ਜੋ ਤੁਹਾਡੇ ਕੋਲੇ ਤੁਸੀਂ ਵੰਡੀ ਜਾਂਦੇ ਹੋ ਜੋ ਮੇਰੇ ਕੋਲੇ ਮੈਂ ਵੰਡੀ ਜਾਂਦਾ ਤੁਹਾਡੇ ਕੋਲੇ ਖਜ਼ਾਨਾ ਮੇਰੇ ਕੋਲ ਬਾਰੀਆਂ ਦੇ ਦੇਖਾਂਗੇ ਕੌਣ ਪਹਿਲਾਂ ਮੁੱਕੂਗਾ ਉਹ ਖਜ਼ਾਨਾ ਤਾਂ ਕੱਲ ਨੂੰ ਮੁੱਕ ਜੂ ਪਰਸ ਨੂੰ ਮੁੱਕ ਜੂ ਦੋ ਦਿਨ ਬਾਅਦ ਮੁੱਕੇ ਬਾਰੀਆਂ ਥੋੜੀ ਮੁੱਕ ਰਹੀਆਂ ਉਹ ਦੂਜੀ ਜਮਾ ਬਾਰੀਆਂ ਪਹਿਲੀ ਫੰਗਰ ਰਾਜਾ ਕਹਿੰਦਾ ਬਖਸ਼ ਤੋਂ ਫਿਰ ਉਹਨੇ ਫਕੀਰ ਨੇ ਕਿਹਾ ਉਹ ਕਹਿੰਦਾ ਲੋਕਾਂ ਦੇ ਦਿਲਾਂ ਚ ਜਗਾ ਬਣਾਉਣ ਵਾਸਤੇ ਲੋਕਾਂ ਦੇ ਦਿਲਾਂ ਸਥਾਮਾਉਣ ਵਾਸਤੇ ਇਹ ਸੋਨੇ ਚਾਂਦੀ ਪੈਸੇ ਕੰਮ ਨਹੀਂ ਆਉਂਦੇ ਆਪਦੇ ਹਿੱਸੇ ਦੀਆਂ ਬਾਹੀਆਂ ਦੇੜੀਆਂ ਪੈਂਦੀਆਂ ਫਿਰ ਲੋਕ ਤੇ ਦਿਲਾਂ ਵਿੱਚ ਪਾਉਂਦੇ ਆ ਜਗਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਰਬੰਸਵਾਰਿਆ ਆਪਣੇ ਬੱਚਿਆਂ ਦੀ ਜਿਉਂਦੀਆਂ ਮਾਰੀਆਂ ਵੀ ਆਪਣੇ ਨਾਮ ਲਾਤੀਆਂ ਹੀ ਦੇ ਅਧਰ ਭਗਸੀ ਵਰਨੇ ਕਈ ਸਾਧਵੇਂ ਰਸੇ ਚੁੰਮਿਆ ਫਾਂਸੀ ਵਾਲੇ ਆਪਣੇ ਜਿਉਣ ਦੀਆਂ ਬਾਰੀਆਂ ਦੇਸ਼ ਦੇ ਨਾਲ ਆਉਂਦੀਆਂ ਕੈਸੀ ਨਹੀਂ ਜਿਉਣਾ ਸਾਡੇ ਧਰ ਤੇ ਕੌਮ ਜਿਊਗੀ ਤਾਂ ਅਸੀਂ ਉਹਨਾਂ ਨਾਲ ਜਾ ਕਰਦੇ ਹਾਂ ਕਿ ਉਹਨਾਂ ਨੇ ਬਾਰੀਆਂ ਦਿੱਤੀਆਂ ਹੋਈਆਂ ਨੇ ਸੋ ਇਸ ਕਰਕੇ ਬਾਰੀਆਂ ਦੇਣੀਆਂ ਪੈਂਦੀਆਂ ਪੱਟੀ ਗੱਲ ਹੈ ਘਾਲਣਾ ਘਾਲੀਆਂ ਪੈਂਦੀਆਂ ਸੋ ਇਸ ਕਰਕੇ ਅੱਜ ਜਿੱਥੇ ਵੀ ਸ਼੍ਰੀ ਕਨਿਆ ਸਿੰਘ ਦੀ ਮਾਸ਼ੂਕ ਸਿੰਘ ਦੀ ਉਹਨਾਂ ਨੂੰ 4 ਨਾਲੇ ਫਿਰ ਵੀ ਪੇਂਟ ਕਰਦਾ ਉਹਨਾਂ ਦੇ ਜਿਹੜਾ ਪਰਿਵਾਰ ਹੈ ਮਾਤਾ ਜੀ ਕੋਲ ਹੈ ਉਹਨੂੰ ਮਾਰਨੇ ਕਿਸੇ ਸਰਗਾਨੇ ਨੂੰ ਦੱਸਦੇ ਉਹਨਾਂ ਨਾਲ ਗੱਲ ਹੋ ਗਈ ਪਰਿਵਾਰ ਨਾਲ ਅੰਬਾੜੇ ਨੂੰ ਫਿਰ ਉਹਨਾਂ ਦਾ ਜਿਹੜਾ ਮਾਨ ਸਨਮਾਨ ਹੈ ਉਹ ਉਹਦੇ ਪਛਾਤਾ ਜਾਊਗਾ ਕਿਉਂਕਿ ਉਹ ਸ਼ੇਖਾਂ ਦੀ ਜਿਹੜੀ ਪਰਵਾਹੀ ਆਉਦਾ ਕੋਈ ਮੁੱਲ ਨਹੀਂ ਹੁੰਦਾ ਕਿਸੇ ਕ੍ਰਾਂਤੀ 'ਚ ਤੁਸੀਂ ਜੋ ਮਰਜੀ ਦੇ ਦਿਓ ਪਰ ਸ਼ਹਾਦਤ ਦਾ ਮੁੱਲ ਨਹੀਂ ਪਾ ਸਕਦੇ ਸ਼ੇਖਾਂ ਦੇ ਸਰਤਾਜ ਕਹੇ ਜਾਂਦੇ ਗੁਰੂ ਅਰਜਨ ਦੇਵ ਜੀ ਜਿਵੇਂ ਤੇਗ ਮਾਧ ਜੀ ਫਿਰ ਗੁਰੂ ਗੋਬਿੰਦ ਸਿੰਘ ਜੀ ਸਮਾਜ ਸスメਤ ਬਰਨਾਰਕ ਸਾਹਿਬ ਨੇ ਉਹਨੂੰ ਬਾਬਰ ਨੂੰ ਜਬਰ ਕਰਾਇਆ ਪੰਜਾਂ ਨਾਲ ਪਹਾੜੋ ਕੇ ਸੱਜੇ ਠੱਕ ਵਰਗੇ ਸੁਧਾਰੇ ਮਰਤੂ ਘੱਟੋ ਤੇ ਭਾਈ ਲਾਲੂ ਨੇ ਰੋਕਿਆ ਤੇ ਫਰਕ ਕੱਢ ਕੇ ਦਿਖਾਇਆ ਹਲਾ ਤੇ ਹਰਾਮ ਦੀ ਕੀ ਗੰਦੀ ਅਸੀਂ ਤਾਂ ਭਰੇ ਪਏ ਸਾਡੇ ਤੇ ਪਿੰਡਾਂ ਦੇ ਪਿੰਡ ਭਰੇ ਪਏ ਨੇ ਗੇਟਾਂ ਗੇਟ ਬਣੇ ਨੇ ਯਾਦਗਾਰੀ ਸ਼ੀਤਾਂ ਦੇ ਬੁੱਤ ਲੱਗੇ ਕੋਈ ਕਾਰਗੀ ਲੱਗੇ ਕੋਈ ਯਾਦ ਦੀ ਲਹਿਰ ਲੱਗੇ ਕੋਈ ਬੂਕਾ ਲਹਿਰ ਆਲਾ ਕੋਈ ਜਿੰਨੀਆਂ ਲਹਿਰਾਂ ਚਲੀਆਂ ਆਪਣੀ ਪੰਜਾਬੀ ਇਸ ਕਰਕੇ ਆਪਾਂ ਦਾ ਸ਼ੀਦਾ ਤੇ ਗੁਰੂਆਂ ਦਾ ਅਸ਼ੀਰਵਾਦ ਪ੍ਰਾਪਤ ਰਹੀ ਹੈ ਧਰਤੀ ਛੱਡ ਕੇ ਨਹੀਂ ਜਾ ਸਕਦੇ ਇੱਥੇ ਰਹਿਣਾ ਪਰ ਲੋ ਮੈਂ ਬੱਚਿਆਂ ਨੂੰ ਕਹਿੰਦਾ ਪੜ ਲਓ ਲਾਇਬ੍ਰੇਰੀਆਂ ਖੁੱਲ ਰਹੀਆਂ ਯੂਪੀਐਸਸੀ ਦੇ ਸੈਂਟਰ ਖੁੱਲੇ ਜਾਣਗੇ ਬਿਲਕੁਲ ਫ੍ਰੀ ਪੜਾਵਾਂਗੇ ਡੀਸੀ ਬਣੋ ਐਸਐਸਪੀ ਬਣੋ ਬਟੀਆਂ ਬਣਾਈਆਂ ਗਿਓ ਪਲੱਸ 2 ਕਰਕੇ ਆਈਲੈਕਸ ਕਰਕੇ ਉਹ ਦੋਨੋਂ ਬਣ ਜਿਆ ਨੇ ਉੱਤਰ ਕਿਹੜਾ ਬੜਿਆ ਹਾਰ ਹੈ ਉਹ ਮਨਕ ਤਾਹਪੁਰ ਤੋਂ ਬੜਾ ਹਾਰ ਹੋਇਆ ਪਿਆ ਸੋ ਇਸ ਤਰ੍ਹਾਂ ਕਿ ਆ ਧਰਤੀ ਹੈ ਇਹਦੇ ਵਰਗੀ ਧਰਤੀ ਹੈ ਨਹੀਂ ਦੁਨੀਆ ਤੇ ਕਿਤੇ ਮੈਂ ਪੂਰੀ ਦੁਨੀਆ ਘੁੰਮੀ ਹੋਈ ਐ ਨਿਊਜ਼ੀਲੈਂਡ ਤੋਂ ਲੈ ਕੇ ਉਹ ਕੈਲੀਫੋਰਨੀਆ ਦੇ ਬੈਸਟ ਕੋਸਟ ਤੱਕ ਐਹਾਂ ਹੀ ਧਰਤੀ ਹੈ ਨਹੀਂ ਕਿਤੇ 150 ਮਨ ਦਾਣੇ ਪੈਦਾ ਕਰਦੀ ਹੈ ਧਰਤੀ ਆਪਣੀ ਇੱਕ ਸਾਲ ਚ 90 ਮਨ ਚੋਂ ਨਾਲ 60 ਮਨ ਕਢ ਕੇ ਇੱਕ ਸਾਲ ਚ 150 ਮਨ ਦਾਣੇ ਪੈਦਾ ਕਰਨ ਵਾਲੀ ਧਰਤੀ ਕਿਤੇ ਨਹੀਂ ਹੈ ਕਿਤੇ ਵਰਖੀ ਪਈ ਜਾਂਦੀ ਹੈ ਕਿਤੇ ਮੌਸਮ ਅਨੂਪੂਰਨ ਨਹੀਂ ਸਾਡੇ ਕੋਲ ਸਭ ਕੁਝ ਹੈ ਸਾਡੇ ਕੋਲ ਸਾਰਾ ਕੁਝ ਸੋ ਅਸਿਰਨ ਸ਼ੈਤਾਨ ਨੂੰ ਅੱਜ 15 ਅਗਸਤ ਨੂੰ ਯਾਦ ਕਰਿਆ ਕਰੀਏ ਹਮੇਸ਼ਾ ਉਹਨੇ ਪ੍ਰਭਾਵ ਨਾਲ ਖੜੀਏ 28 ਤੰਗਰ ਨੂੰ ਸਿੱਧਿਆ ਜੰਦ ਪਗੇ ਸਿੰਘ ਦਾ ਜਨਮ ਹੋਇਆ ਅਸੀਂ ਮੁਹਾਲੀ ਵਾਲੇ 에어ਪੋਰਟ ਦਾ ਨਾਮ ਜਿਹੜਾ ਉਹ ਸ਼ੀਰ ਪਗੇ ਸਿੰਘ ਇੰਟਰਨੈਸ਼ਨਲ 에어ਪੋਰਟ ਰੱਖਵਾਲਿਆ ਇੰਦਰਨਗਰ ਕਰਕੇ ਫਿਰ ਹੁਟਕਸ਼ਾ ਦਾ ਇਸ ਤੋਂ ਵੱਡੀ ਮੂਰਤੀ ਨਹੀਂ ਬਣੀ ਹੋਊਗੀ ਇਸ ਤੋਂ ਵੱਡੀ ਵੱਡਾ ਪੁੱਤ ਨਹੀਂ ਬਣਿਆ ਉਹ ਲੈਕਵਾ 35 ਫੁੱਟ ਉੱਚਾ ਪਰ ਸਿੰਗੋਰਾਂ ਦਾ ਬੋਤ ਲੱਗੂਆ ਜਿਹੜਾ 에어ਪੋਰਟ ਨੂੰ ਜਾਮਾ ਕੇ ਉਹਨਾਂ ਦਾ ਇਸ ਤਰ੍ਹਾਂ ਹੱਥ ਕਰਕੇ ਜਿਹੜਾ ਇਨਕਲਾਬ ਜਿੰਦਾਬਾਦ ਦਾ ਨਾਮ ਉਹਨਾਂ ਦਾ ਬੋਤ ਹੈ ਉਹ ਲੱਗੂਗਾ ਤੇ ਹਲਵਾਰਾ 에어ਪੋਰਟ ਦਾ ਨਾਮ ਸ਼ਿਰਕਤਾ ਸਿੰਘ ਸਰ ਆਪਾ 에어ਪੋਰਟ ਆਖਾਂਗੇ ਕਿਉਂਕਿ ਪਿੰਡ ਵੀ ਉਹਨਾਂ ਦੇ ਆ ਖਾਸ ਤੌਰ ਤੇ 에어ਪੋਰਟ ਦਾ ਨਾਮ ਤਾਂ ਬਣਦਾ ਹੀ ਹੈ ਉਹ ਸ਼ਿਰਕਤਾ ਸਿੰਘ ਸਰ ਆਪਾ ਉਸ ਜ਼ਮਾਨੇ 'ਚ ਕੈਲੀਫੋਰਨੀਆ ਦੀ ਬਰਕਲੇ ਯੂਨੀਵਰਸਿਟੀ 'ਚ ਪਾਇਲਟ ਦਾ ਕੋਰਸ ਕਰਨ ਗਿਆ ਸੀ ਪਾਇਲਟ ਦਾ ਉਹ ਜਮਾਨੇ ਇੰਨੇ ਪੜ੍ਹ ਲਿਖਣ ਵਾਲੇ ਨਹੀਂ ਬੈਂਟੈਲੀਜ ਸੀ ਉਹਦੋਂ ਕਰੀਬ ਆਪਿਆਂ ਨਾਲ ਉੱਥੇ ਮੇਲ ਹੋ ਗਿਆ ਦੇਸ਼ ਦੇ ਲੇਖੇ ਲਾ ਕਿਉਂ ਨਹੀਂ ਸਾਡੀ ਨੂੰ ਮਿਲ ਸਾ ਪਾਛੋ ਸੋਨੂੰ ਯਾਦ ਰੱਖੀ ਆਮ ਦੋਦੇ ਕੀ ਕਰਦੇ ਬੜੀਆਂ ਬੜੀਆਂ ਜਿਹੜੀਆਂ ਸਟੇਡੀਅਮ ਨੇ ਜਾ ਵੇਰਪੋਰਡ ਨੇ ਰਾਜਨੀਤਿਕ ਲੋਕਾਂ ਦੇ ਨਾਂ ਤੇ ਆਖ ਲੈਂਦੇ ਆ ਵੀ ਜਿਨ੍ਹਾਂ ਨੇ ਵੇਚ ਲੈ ਕੇ ਦਿੱਤਾ ਉਹਨਾਂ ਦੇ ਨਾਲ ਮੈਨੂੰ ਕੋਈ ਨਹੀਂ ਅਸੀਂ ਜਦੋਂ 16 ਮਾਰਚ ਨੂੰ ਸਰਕਾਰ ਸੰਭਾਲੀ ਢੱਕੜ ਕਲਾ ਸੌਖਾ ਦੀ ਪਹਿਲੀ ਵਾਰ ਹੋਇਆ ਕਿ ਰਾਜ ਭਵਨ ਚੋਂ ਜਾਂ ਖੇਡ ਸਟੇਡੀਅਮਾਂ ਚੋਂ ਨਿਕਲ ਕੇ ਸੌਜਕ ਸਮਾਗਮ ਕਿਸੇ ਪਿੰਡ 'ਚ ਵਿਆਹ ਹੋਵੇ ਸੀਬਿਆਜ਼ਨ ਦੇ ਪਿੰਡ ਗਏ ਸੌਚੁੱਕੀ ਇਹ ਤੁਹਾਡੇ ਜੱਦੀ ਦੇ ਸੁਪਨਿਆਂ ਨੂੰ ਸਰਕਾਰ ਕਰਾ ਕੇ ਤੇ ਇਹ ਹੀ ਫਰਕ ਹੈ ਕਿ ਉਹਨਾਂ ਦੇ ਜਿਹੜੇ ਸੁਪਨੇ ਸੀ ਜਾਂ ਉਹਨਾਂ ਦੇ ਸੁਪਨੇ ਜਿਹੜੀ ਜਾਤੀ ਹੈ ਉਹਨੂੰ ਆਪਾਂ ਸਰਕਾਰ ਕਰੀ ਮਿਰਲਾ ਬਹੁਤ ਕੱਟ ਰੋਕਰ ਬਤਾਊਗਾ ਯਾਦ ਜਿੰਦੇ ਦੇ ਸੀਪਾਗੇ ਸੀਦੇ ਚਾਚਾ ਜੀ ਸੀਤ ਅਜੀਤ ਸਿੰਘ ਦਾ ਵੀ ਅੱਜ ਸੀਤ ਜੀ ਦੇ ਅੱਜ ਵੀ ਮੌਤ ਹੋ ਗਈ ਸੀ ਦਲਹੌੜ ਜੀ ਜਲਾਬਤ ਨਹੀਂ ਕਰਤੀ ਦੇਸ਼ ਨਿਕਾਲਾ ਹੋ ਗਿਆ ਪਗੜੀ ਸੰਭਾਲ ਜੱਟਾਂ ਦੇ ਪਾਣੀ ਸੀਗੇ ਬ੍ਰਿਟਿਸ਼ ਗਵਰਨਮੈਂਟ ਨੇ ਫਰਕੇ ਅੰਦੇਸ ਤੋਂ ਬਾਹਰ ਕਰਤਾ ਜਰਮਨੀ ਰਹੇ ਤੇ ਜਦੋਂ 15 ਅਗਸਤ ਨੂੰ ਦੇਸ਼ ਆਜ਼ਾਦ ਹੋਇਆ 15 ਅਗਸਤ ਵਾਲੇ ਦਿਨ ਮੌਤ ਹੋ ਗਈ ਜਾਣਦੇ ਹੋਏ ਇਹ ਲਫ਼ਜ਼ ਜਿਵੇਂ ਨੇ ਕਿ ਸ਼ੋਕਰਾਂ ਆਖਰੀ ਚੰਦ ਸਾਂ ਆਜ਼ਾਦੀ ਚਲੇ ਇਹ ਜਿਹੜੀ ਸ਼ੀਤ ਹੈ ਸੀ ਅਦੀਪ ਸਿੰਘ ਚਾਚਾ ਜਿਹੜੇ ਸੀ ਉਹਦੇ ਉਹਨਾਂ ਤੋਂ ਹੀ ਭਗਤ ਸਿੰਘ ਨੂੰ ਚੇਨ ਲੱਗੀ ਸੀ ਇੱਕ ਦੋ ਮੂਕਾਂ ਪੀਜਾਂਗੇ ਜਿਹੜਾ ਪੱਟਦੇ ਸੋ ਇਸ ਕਰਕੇ ਸਾਨੂੰ ਆਪਣਾ ਵੈਸਾ ਜਿਆਦਾ ਹੈ ਤਾਂ ਹੈ ਅਗਰ ਸਾਹ ਬਹੁਤ ਅਮੀਰ ਹੈ ਆਪਣੇ ਕੋਲ ਨ ਕੋਟਾ ਦਾ ਮਰਕਾ ਦਾ ਵਿਚਾਰ ਕੇ ਆਏ ਅੱਜ ਸ਼ੀਰ ਜੀ ਉਹਨਾਂ ਨੂੰ ਯਾਦ ਕਰਨ ਦਾ ਉਹਨਾਂ ਨੂੰ ਉਹਨਾਂ ਦੇ ਆਤਮਾ ਨੂੰ ਥੋੜਾ ਸਕੂਨ ਮਿਲ ਜਾਣਾ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਸਾਡੇ ਆਲਾ ਦੀਵਾ ਬਾਲ ਰੱਖਿਆ ਅਜੇ ਨਹੀਂ ਤਾਂ ਬੁੱਲ ਬੁੱਲ ਜਾਂਦੇ ਲੋਕ ਹਰ ਕੰਮਾਂ ਚ ਲੱਗ ਜਾਂਦੇ ਆ ਪਰ ਇਹੋ ਜੇ ਸ਼ੀਰ ਜੀ ਨੇ ਜਾ ਕੇ ਗੋਆ ਜਾ ਕੇ ਸ਼ੀਧਿਆ ਨੂੰ ਪੀਣਾ ਉਹਨਾਂ ਦਾ ਇਹ ਜੀ ਲਾਮ ਸਾਫ ਕਰਵਾਨੀਆਂ ਬਹੁਤ ਕੱਟ ਦੇ ਕਿਹਨੂੰ ਮਿਲਦੀ ਆ ਜਿੰਨੀਆਂ ਵੀ ਬੇਬੀਆਂ ਸਾਡੇ ਪੰਜਾਬੀ ਵਿਸੇਜਾ ਪੰਜਾਬੀ ਇਤਿਹਾਸ ਚ ਲਿਖਦੀ ਆ। ਰਾਜਗੁਰੂ ਪੂਰਨੇ ਤੋਂ ਸੀ। ਪੈਸੇ ਜੀ ਤਾਂ ਬਹੁਤ ਕੁਝ ਲਿਖਦੇ ਰਹਿੰਦੇ ਸੀ, ਐਡੀਟੋਰੀਅਲ ਵੀ ਲਿਖਦੇ ਸੀ ਖੋਰਾ ਵਿੱਚ। ਪਰ ਚੇ ਸ਼ਾਹਤ ਦੇ ਸੀ, ਰੰਗ ਦੇ ਬਸੰਤੀ ਵਗੈਰਾ ਗਾਣੇ ਲਿਖਦੇ ਸੀ, ਦੇਸ਼ ਭਗਤੀ ਦੇ شعر ਲਿਖਦੇ। ਰਾਜਗੁਰੂ ਨੇ ਕੁਝ ਲਿਖਦਾ ਸੀ। ਤੁਹਾਨੂੰ ਮਜ਼ਾਕ ਕਰਦੇ ਨੇ ਕਿ ਕੁਝ ਲਿਖਣਾ ਨਹੀਂ। ਉਹ ਕਹਿੰਦੀ ਮੈਂ ਕਿਤੇ ਲਿਖੂਗਾ। ਕਹਿੰਦੇ ਅੱਛਾ ਕਰ ਲਿਖਿਆ। ਕਹਿੰਦਾ ਮੈਂ ਕਿਤੇ ਕੁਝ ਲਿਖੂਗਾ। ਉਹਨੂੰ ਵੀ ਕੋਈ ਨਾ ਕੁਝ ਥੇ ਤੇ ਮਰ ਕੇ ਸੁਣਾਉਗਾ। ਪਤਨ ਸ਼ਾਇਦ ਨਹੀਂ ਪਤਾ ਉਹ ਇਸ ਕੱਲ ਦਾ ਕਿ ਬਈ ਸਾਡੇ ਸਿਲੇਬਸ ਚ ਪਾਇਆ ਹੀ ਨਹੀਂ ਅਨਾਲ ਦਿਨਾਂ ਚ ਐਡ ਕਰਾ ਕੇ ਫਸਲੇ ਬਣ ਕਫਾਂਸੀ ਦੀ ਸਜ਼ਾ ਹੋ ਗਈ ਇਹ ਕਹਿੰਦਾ ਕਿ ਕਦੋਂ ਲਿਖੇਗਾ ਕਹਿੰਦਾ ਯਾਰ ਕਦੋਂ ਲਿਖੂਗਾ ਫਾਂਸੀ ਦੀ ਸਜ਼ਾ ਪੰਜ ਦਿਨ ਰਹਿ ਗਈ ਕਹਿੰਦੇ ਕਦੋਂ ਲਿਖੇਗਾ ਆ ਲਿਖੂਗਾ ਪਾਕਸੀ ਨੂੰ ਇਹ ਕਹਿੰਦੇ ਹੁਣ ਤੂੰ ਲਿਖ ਸਕਦਾ ਕਦਾਂ ਲਿਖੂ ਫਾਂਸੀ ਵਾਲਾ ਦਿਨ ਆ ਗਿਆ ਸਵੇਰੇ ਅਰਲੀ ਮਾਰਨਿੰਗ ਫਾਂਸੀ ਹੁੰਦੀ ਹੈ 3:30 ਵਜੇ ਪੌਣੇ 4 ਵਜੇ ਸਵੇਰੇ ਅੰਗਰੇਜ਼ ਸਿਪਾਈ ਜਿਹੜੇ ਸੀਗੇ ਉਹ ਲੈ ਲੈ ਕੇ ਜਾਣ ਵਾਸਤੇ ਫਾਂਸੀ ਦੇ ਪਹਾੜੇ ਤੇ ਲੈ ਕੇ ਜਾਣ ਵਾਸਤੇ ਆ ਗਏ ਤੱਪਕ ਸਿੰਘ ਤੇ ਸੁਰਦੇਵ ਕਹਿੰਦੇ ਹਾਂ ਕਿ ਕੋਲ ਲਿਖਿਆ ਨਾ ਕਹਿੰਦਾ ਲਿਖਣਾ ਉਹ ਸਿਪਾਈ ਨੂੰ ਕਹਿੰਦਾ ਕਿ ਕੋਲ ਆ ਲਿਆ ਕੇ ਦਿੱਤੇ ਕਿਉਂਕਿ ਫਾਂਸੀਆਂ ਤੋਂ ਸਾਰਾ ਕੁਝ ਖੋ ਲੈਂਦੇ ਐ ਮਤਲਬ ਕੋਈ ਐਜੀ ਚੀਜ਼ ਨਹੀਂ ਦਿੰਦੇ ਉਹਨੂੰ ਵੀ ਉਹ ਕਿਤੇ ਆਪਦੀ ਤਸਵੀਰ ਨੂੰ ਕਿ ਜਖਮੀ ਨਾ ਕਰ ਲੈਣ ਕੋਈ ਕੋਲਾ ਲਿਆ ਕੇ ਤੇ ਲਿਆ ਸਿਮਾਈ ਹੈਗਾ ਤਾਂ ਭਾਰਤੀ ਸੀ ਫਿਰ ਹੈਗਾ ਬ੍ਰਿਟਿਸ਼ ਪੰਜਾਬ ਵਿੱਚ ਉਹਨੇ ਕਹਿਆ ਯਾਰ ਅਖੀ ਘੰਟਾ ਇਹਨਾਂ ਦਾ ਚਲ ਇਹ ਤਾਂ ਹੱਨਾ ਬੁਲ ਗਿਆ ਉਹਨੇ ਕੋਲਾ ਲਿਆ ਕੇ ਤਾਂ ਆਵਾਦੀ ਸੈਂਟਰਲ ਜੇਲ੍ਹ ਦੇ ਵਿੱਚ ਰਾਜਗੁਰੂ ਨੇ ਦੋ ਲਾਈਨਾਂ ਲਿਖੀਆਂ ਹਿੰਦੀ ਚ ਰਾਜਗੁਰੂ ਪੂਨੇ ਤੋਂ ਸੀ ਹਿੰਦੀ ਬੋਲਦੇ ਸੀ ਹਿੰਦੀ ਲਿਖੀ ਦੋ ਲਾਈਨਾਂ ਲਿਖੀਆਂ ਪਹਿਲਾ ਤੇ ਆਖਰੀ ਸ਼ੇਰ ਹੈ ਸਿਰਫ ਦੋ ਲਾਈਨਾਂ ਲਿਖੀਆਂ ਕੀ ਲਿਖਿਆ ਹਮ ਵੀ ਜੀ ਸਕਤੇ ਸਤੇ ਚੁੱਪ ਰਹਿ ਕੇ ਹਮ ਵੀ ਜੀ ਸਕਤੇ ਸਤੇ ਚੁੱਪ ਰਹਿ ਕੇ ਹਮੇ ਵੀ ਮਾਂ ਬਾਪ ਨੇ ਪਾਲਾ ਥਾ ਦੁੱਖ ਸਹਿ ਕੇ ਇਹਨਾਂ ਲਿਖਿਆ ਅੱਧੇ ਘੰਟੇ ਬਾਅਦ ਪਾਠੀ ਹੋ ਗਏ ਆਪਰ ਬੜੇ ਪੜਾਈ ਨਹੀਂ ਗਿਆ ਇਹ ਚੀਚਾ ਸਾਨੂੰ ਹੋਰ ਕੁਝ ਪੜਾਈ ਜਾਂਦੇ ਧਰਤੀ ਪਹਿਲਾ ਵੀ ਜਿਹੜਾ ਪੀੜ ਹੁੰਦਾ ਨਾ ਹਿਸਟਰੀ ਦਾ ਹੁੰਦਾ ਹੈ ਪੜ੍ਹੀ ਲੱਗ ਜਾਂਦੇ ਜੋ ਆਪਕੋ ਨੂੰ ਪੁੱਛ ਲੋ ਗਜਨਵੀ ਮਹੂਦ ਗਜਨਵੀ ਨੇ ਕਿੰਨੀ ਵਾਰੀ ਭਾਰਤ ਲੁੱਟਿਆ ਫਰਾਂਸੀ ਨੇ ਕਿੰਨੀ ਵਾਰੀ ਸੂਆ ਲੁੱਟਿਆ ਤੇ ਡੁੱਟ ਖੁੱਟਦੀਆਂ ਬਾ ਸਾਨੂੰ ਕਿਉਂ ਪੜਾਈ ਜਾਂਦੇ ਤੇ ਕਿਧਰ ਕੀ ਹੈ ਤੁਸਿਆਂ ਦਾ ਕੁਝ ਸਾਨੂੰ ਸਾਡੇ ਜੁਦਿਆਂ ਦੀ ਗੱਲਾਂ ਦੱਸੋ ਨਾ ਸਾਡੇ ਸੂਰਬੀਰਾਂ ਦੀ ਗੱਲਾਂ ਦੱਸੋ ਨਾ ਸਿਲਸਿਲ ਕਰਕੇ ਪੋਜ਼ਿਟਿਵਿਟੀ ਜਿਹੜੀ ਹੈ ਲੈ ਕੇ ਆਉਣੀ ਬੜੀ ਜ਼ਰੂਰੀ ਹੈ ਸਿਲੇਬਸ ਦੇ ਵਿੱਚ ਵੀ ਉਹ ਵੀ ਅਸੀਂ ਹੁਣ ਆਉਣ ਵਾਲੇ ਦਿਨਾਂ 'ਚ ਅਸੀਂ ਸਾਰਾ ਰਿਵਿਊ ਕਰਕੇ सा बच्चे जेडे ने उन्होंने पता होगा कि अनाखे कुलखे आखिर करूंगा भगत सिंह जी लिखते ने इश्क करना सबका पैदायशी हक हाँ है इश्क करना सबका पैदायशी हक हाँ है क्यों ना इस बार वतन की सर जमीन को महबूब बना लिया जाएगा ਜਿੰਨਾ ਲੋਕਾਂ ਨੇ ਵਤਨ ਦੀ ਧਰਤੀ ਨੂੰ ਮਹਿਬੂਬ ਬਣਾ ਲਿਆ ਉਹਨਾਂ ਤੋਂ ਵੱਡੇ ਕਿਵੇਂ ਹੋ ਸਕਦੇ ਆਪਾਂ ਉਹਨਾਂ ਨੂੰ ਯਾਦ ਕਰੀਏ ਉਹਨਾਂ ਨੂੰ ਸਲੂਟ ਕਰੀਏ ਤੇ ਉਹਨਾਂ ਦੇ ਪਰਿਵਾਰਾਂ ਦਾ ਸਨਮਾਨ ਮਾਨ ਵਧਾਈਏ ਆਪਾਂ ਇਹੋ ਗੱਲ ਬਣਦਾ ਤੁਹਾਡਾ ਬਹੁਤ-ਬਹੁਤ ਆਪਾਂ ਦਾ ਸਤਿਕਾਰ ਪਾਉਂਦੇ ਆਂ ਅਰ ਮੈਂ ਥੋੜਾ ਸਾਰਾ ਜੀ ਆਇਆਂ ਕਹਾਂ ਨਾਮ ਨਾਲ ਤੁਹਾਨੂੰ ਧੰਨਵਾਦ ਵੀ ਕਹਾਂ ਚੱਲੇ ਵਾਲੇ ਕਦਮ ਸਾਡੇ ਸਿਰ 'ਤੇ ਬਹੁਤ-ਬਹੁਤ ਧੰਨਵਾਦ ਬਹੁਤ-ਬਹੁਤ ਮਿਹਰਬਾਨੀ ਅਰਕੀ ਕਲਾ ਜਿੰਦਾਬਾਦ